ਨੈਕਸਟ ਅੱਖਰ ਹੈ ਆਪਣੇ ਕੋਲੇ ਟੈਂਕਾ। ਟੈਂਕਾ, ਇਹ ਹਿੰਦੀ ਦਾ ਟ ਲੱਗ ਰਿਹਾ, ਅਸਲ 'ਚ ਇੱਦਾਂ ਕਰਕੇ ਜਿੱਦਾਂ ਆਪਾਂ ਈੜੀ ਪਾਉਂਦੇ ਹਾਂ, ਇਹ ਹੁੰਦਾ ਟੈਂਕਾ ਪੰਜਾਬੀ ਦੇ ਵਿੱਚ, ਪਰ ਬੱਚੇ ਉੱਦਾਂ ਹੀ ਸਿੱਖਣਗੇ, ਸਟਾਰਟਿੰਗ ਹੈ ਉਹਨਾਂ ਦੀ ਹਜੇ। Sleeping line, standing line, C, ਟੈਂਕਾ, ਟੈਂਕਾ। ਉਦੋਂ ਬਾਅਦ ਦੇ ਵਿੱਚ ਹੈ ਆਪਣੇ ਕੋਲੇ ਠੱਠਾ। ਠੱਠੇ ਦੇ ਲਈ ਕੀ ਕਰਨਾ ਆਪਾਂ ਨੇ? ਆਹੀ ਸੀ ਜਿਹੜੀ ਹੈ, ਇਹਨੂੰ ਉੱਪਰ ਲੈ ਜਾ ਕੇ ਇਹਦੇ ਨਾਲ ਟੱਚ ਕਰ ਦੇਣੀ ਆ। Standing line, left side C, ਨੀਚੇ ਟੱਚ, ਅਪ, ਠ, ਠੱਠਾ, ਠੱਠਾ, ਜਾਂ ਇੱਧਰੋਂ ਕਹਿ ਦਿਓ ਬੱਚੇ ਨੂੰ ਜੋੜਨਾ। ਆਪਣੇ ਛੇ ਅੱਖਰ ਇਹਦੇ ਵਿੱਚ ਹੋ ਚੁੱਕੇ ਨੇ ਕਿ ਪਹਿਲੇ ਛੇ ਅੱਖਰਾਂ ਦੇ ਨਾਲ ਹੀ ਬਾਕੀ ਊੜਾ ਐੜਾ ਲਿਖਿਆ ਜਾਣਾ, ਦੇਖ ਲਿਓ। ਟੈਂਕਾ, ਠੱਠਾ, ਡੱਡਾ, ਡੱਡਾ ਡੱਡੂ। ਡੱਡਾ ਕਿਵੇਂ ਲਿਖਾਂਗੇ? ਜਿਵੇਂ ਆਪਾਂ ਊੜਾ ਪਾਇਆ ਸੀਗਾ ਉੱਦਾਂ ਹੀ। ਹੁਣ ਇਹਨੂੰ ਇੱਥੇ ਛੱਡਣਾ ਨਹੀਂ, ਇਹਨੂੰ ਇੱਥੋਂ ਟੱਚ ਕਰ ਦੇਣਾ ਅੰਦਰ ਤੱਕ। ਇੱਦਾਂ ਬੱਚੇ ਨੂੰ ਇੱਥੇ ਡੋਟ ਸ਼ੋ ਕਰ ਦਿਓ ਵੀ ਜਿਹੜੀ ਇਹਨੂੰ ਉੱਪਰੋਂ ਮੋੜ ਕੇ ਇੱਦਾਂ, ਫਿਰ ਇਹਨੂੰ ਨੀਚੇ ਲੈ ਕੇ ਆਉਣਾ ਇੱਦਾਂ, ਜਿੱਦਾਂ ਕੱਕਾ ਨਹੀਂ ਪਾਇਆ ਸੀ ਆਪਾਂ ਨੇ, ਸੇਮ ਕੱਕਾ ਦੀ ਸ਼ੇਪ ਬਣਾਈ ਸੀ, ਇੱਦਾਂ ਕਰਕੇ ਇੱਦਾਂ ਅਪ। ਬੱਚਾ ਇੱਦਾਂ ਨਾ ਕਰਦੇ, ਧਿਆਨ ਨਾਲ ਜਿੱਦਾਂ ਆਪਾਂ ਕੱਕਾ ਬਣਾਉਂਦੇ ਹਾਂ, ਨੀਚੇ ਲਿਆ ਕੇ ਇੱਥੇ ਟੱਚ ਕਰਕੇ ਛੱਡ ਦੇਣਾ। ਡੱਡਾ ਡੱਡੂ। ਉਦੋਂ ਬਾਅਦ 'ਚ ਆ ਗਿਆ ਢੱਡਾ ਢੋਲ। ਢੋਲ ਦੀ ਫਾਰਮੇਸ਼ਨ, ਸੌਰੀ, ਢੱਡੇ ਦੀ ਫਾਰਮੇਸ਼ਨ ਜਿਹੜੀ ਆ ਉਹ ਆਪਣੇ ਵਿੱਚ ਆਊਗੀ ਜਿਹਦਾ ਚੱਚਾ ਬਣਾਇਆ ਸੀ। Sleeping line, standing line, left side, up, turn, down. ਹੁਣ ਆਪਾਂ ਯੂ ਬਣਾਇਆ ਸੀ ਨਾ, ਇੱਥੇ ਟੱਚ ਕੀਤਾ ਸੀ, ਹੁਣ ਉੱਪਰ ਨਹੀਂ ਟੱਚ ਕਰਨਾ, ਹਾਫ you ਬਣਾ ਕੇ ਉੱਪਰ ਜਾਓ ਤੇ ਇਹਨੂੰ ਕਰ ਦੇਣਾ ਆਪਾਂ ਬੰਦ। ਇਹ ਬਣ ਗਿਆ ਢੱਡਾ ਢੋਲ।
ਚੱਚੇ ਦੀ ਤਰ੍ਹਾਂ ਹੀ ਢੱਡਾ ਢੋਲ। ਨੈਕਸਟ ਹੈ ਨਾਣਾ, ਇਹਨੂੰ ਕਹਿੰਦੇ ਆ ਨਾਣਾ ਖਾਲੀ। ਨਾਣਾ ਜਿਵੇਂ ਆਪਾਂ ਉੱਪਰ ਨਈਆਂ ਕਰਕੇ ਆਏ ਹਾਂ ਜਾਂ ਆਂ ਕਰਕੇ ਆਏ ਹਾਂ, ਉੱਦਾਂ ਹੀ ਸਾਊਂਡ ਇਹਦੀ ਵੀ ਨੱਕ ਰਾਹੀਂ ਬੋਲਣੀ ਆ, ਨਾਣਾ। ਫਾਸਟ ਬੋਲੋਗੇ ਫਟਾਫਟ ਬੋਲਿਆ ਜਾਣਾ, ਪਰ ਜਿਹੜੀ ਜੀਭ ਦਾ ਸੈਂਟਰ ਪਾਰਟ ਆ ਉੱਪਰ ਟੱਚ ਹੋ ਜਾਣਾ। ਬੋਲ ਕੇ ਦੇਖੋ, ਨਾਣਾ, ਟੱਚ ਹੋ ਕੇ ਫਟਾਫਟ ਨੀਚੇ ਆ ਜਾਣਾ। ਨਾਣਾ। ਨਾਣਾ ਦੇ ਲਈ ਸਲੀਪਿੰਗ ਲਾਈਨ, ਜਿੱਦਾਂ ਆਪਾਂ ਈੜੀ ਪਾਉਂਦੇ ਹੁੰਦੇ ਉੱਦਾਂ। ਫਿਰ ਸਮੋਲ ਸਟੈਂਡਿੰਗ ਲਾਈਨ, ਵਾਪਸ ਆਓ। ਫਿਰ ਜਿਵੇਂ ਛੋਟਾ ਟ ਹੁੰਦਾ ਨਾ, ਟੈਕਾ, ਸੌਰੀ ਟੈਕਾ, ਉੱਦਾਂ ਪਾਉਣਾ ਆ। ਇੱਦਾਂ ਨੀਚੇ ਟੈਕਾ ਪਾ ਦਿਓ। ਪਰ ਆਹ ਚੀਜ਼ ਅਤੇ ਆਹ ਚੀਜ਼ ਦੋਨੋਂ ਸੇਮ ਹੋਣੀਆਂ ਚਾਹੀਦੀਆਂ, ਆਹ ਪੁਆਇੰਟ ਅਤੇ ਆਹ ਪੁਆਇੰਟ। ਨਾਣਾ ਖਾਲੀ। ਇਹਨੂੰ ਇੰਗਲਿਸ਼ 'ਚ ਬੋਲਾਂਗੇ N double A N double A, ਨਾਣਾ ਨਾਣਾ। ਉੱਪਰ ਜਾ ਕੇ ਨੀਚੇ ਵਾਪਸ ਜੀਭ ਆ ਜਾਂਦੀ ਆ, ਨਾਣਾ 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 ਖਾਲੀ।